ਲਾਈਫ ਦੇ ਵਿੱਚ ਮੈਂ ਵੀਰੇ ਆਪਣੇ ਆਪ ਨੂੰ, ਆਪਣੇ ਹਾਲਾਤ ਠੀਕ ਕਰਨ ਲਈ ਆ ਚੀਜ਼ਾਂ ਕਰਨ ਡਈ ਹਾਂ ਬਸ।
ਵੈਸੇ ਕਦੀ ਸੋਚਿਆ ਸੀ ਕਿ ਮੈਂ ਇੱਕ ਦਿਨ ਇਦਾਂ ਰੋਡ ਸਾਈਡ ਤੇ ਕਾਰਟ ਸ਼ੁਰੂ ਕਰਾਂਗੀ?
ਸਰ ਨਹੀਂ, ਮੈਂ ਸੋਚਿਆ ਨਹੀਂ ਸੀ। ਸ਼ਾਇਦ ਇੱਕ ਦਿਨ ਮੈਂ ਮੈਂ ਇਹੋ ਚੀਜ਼ ਸੋਚੀ ਸੀ ਕਿ ਮੈਂ ਇੱਕ ਵਧੀਆ ਪਲੇਅਰ ਹੋਊਂਗੀ, ਚੰਗਾ ਮੁਕਾਮ ਹਾਸਲ ਕਰੂੰਗੀ, ਚੰਗੀਆਂ ਅਕੈਡਮੀਆਂ 'ਚ ਹੋਊਂਗੀ। ਮੇਰਾ ਸੁਪਨਾ ਇਹ ਸੀਗਾ ਕਿ ਮੈਂ ਲਾਈਫ ਦੇ ਹਾਲਾਤ, ਆਪਣੇ ਘਰ ਦੇ ਹਾਲਾਤ ਇਸ ਤਰ੍ਹਾਂ ਠੀਕ ਕਰੂੰਗੀ ਕਿ ਮੈਂ ਇੱਕ ਦਿਨ ਚੰਗ ਮਤਲਬ ਮੇਰਾ ਸੁਪਨਾ ਹੀ ਇੱਕ ਉਹ ਬਣ ਕੇ ਰਹਿ ਗਿਆ।
ਅੱਜ ਜਦੋਂ ਅ, ਦੂਜੇ ਖਿਡਾਰੀਆਂ ਨੂੰ ਦੇਖਦੇ ਹੋ, ਹਾਕੀ ਦੇ ਖਿਡਾਰੀ ਨੇ, ਕ੍ਰਿਕਟਰ ਨੇ, ਜਦੋਂ ਜਹਾਜ਼ਾਂ 'ਚੋਂ ਉਤਰਦੇ ਨੇ ਤਾਂ ਕਈ ਪੋਲੀਟੀਸ਼ੀਅਨਸ ਉਹਨਾਂ ਨੂੰ ਸਨਮਾਨਿਤ ਕਰਦੇ ਆ, ਅਜਿਹਾ ਮਾਹੌਲ ਹੁੰਦਾ। ਤੁਹਾਡੇ ਵੀ ਅਜਿਹੇ ਸੁਪਨੇ ਸੀ?
ਸਰ ਕੋਈ ਮ, ਬਹੁਤ ਘੱਟ ਆ ਜਿਹੜੇ ਮਤਲਬ ਬੱਚੇ ਖੇਡ ਕੇ ਆਉਂਦੇ ਆ ਨਾ। ਮੇਰੇ ਕੋਲ ਇਹੋ ਜਿਹੇ ਵੀ ਬੱਚੇ ਹੈਗੇ ਆ ਜਿਹੜੇ ਇੰਟਰਨੈਸ਼ਨਲ ਵੀ ਖੇਡੇ ਹੈਗੇ ਆ, ਪਰ ਉਹਨਾਂ ਨੂੰ ਵੀ ਕੋਈ ਸਨਮਾਨਿਤ ਨਹੀਂ ਕਰਨ ਗਿਆ। ਉਹਨਾਂ ਨੇ ਖੁਦ ਕਾਰਨ ਸਾਰੇ ਸਾਡੀਆਂ ਸਰਕਾਰਾਂ ਵਾ, ਖਾਸ ਕਰਕੇ ਸਾਡੀਆਂ ਸਰਕਾਰਾਂ ਦੇ ਵਿੱਚ, ਕਿਉਂਕਿ ਕਿਸੇ ਨੂੰ ਮਤਲਬ ਹੀ ਨਹੀਂ ਕਿਸੇ ਚੀਜ਼ ਨਾਲ।
ਇਹ ਕਿਉਂ ਕਾਰਨ?
ਸਰਕਾਰਾਂ ਨੂੰ ਖਾਸ ਕਰਕੇ ਮਤਲਬ ਹੀ ਨਹੀਂ ਆ। ਇੱਕ ਇਹੋ ਜਿਹੀ ਵੀ ਕੁੜੀ ਹੈਗੀ ਜਿਹੜੀ ਇੰਟਰਨੈਸ਼ਨਲ ਖੇਡ ਕੇ ਆਈ ਆ, ਉਹਨੂੰ ਵੀ ਸਨਮਾਨਿਤ ਕਰਨ ਲਈ ਕੋਈ ਨਹੀਂ ਗਿਆ। ਉਹ ਵੀ ਪੈਸੇ ਆਪਣੇ ਘਰੋਂ, ਅੱਜ ਉਹ ਵੀ ਮੇਰੇ ਨਾਲ ਉਸੇ ਚੀਜ਼ 'ਚ ਹੀ ਖੜੀ ਸੀਗੀ, ਪਰ ਉਹਨੂੰ ਆਪਣੇ ਘਰ ਤੇ ਉਹ ਤੋਂ ਪੈਸੇ ਚੁੱਕ ਚੁਕਾ ਕੇ ਉਹਨੇ ਫਿਰ ਵੀ ਅੱਜ ਨੈਸ਼ਨਲ ਗੁਲਮਾਰਗ ਵਿੱਚ ਗਈ ਆ। ਮੇਰੇ ਕੋਲ ਓਨੇ ਹਾਲਾਤ ਵੀ ਨਹੀਂ ਹੈਗੇ ਕਿ ਮੈਂ ਪੈਸੇ ਚੁੱਕ ਕੇ ਵੀ ਜਾ ਸਕਾਂ।
ਹੁਣ ਕਿੰਨੇ ਤਗਮੇ ਹਾਸਲ ਕਰ ਚੁੱਕੇ ਹੋ, ਕੀ ਕੀ ਸਥਾਨ ਹਾਸਲ ਕੀਤੇ ਨੇ?
ਬਈ ਨ- ਮੇਰੇ ਨੈਸ਼ਨਲ ਚੋਂ ਗੋਲਡ ਹੈਗੇ ਆ, ਮੇਰੇ ਮਿਕਸ ਮਾਰਸ਼ਲ ਆਰਟ ਚੋਂ ਗੋਲਡ ਹੈਗੇ ਆ, ਪੈਂਕਿਕ ਸਲਾਟ ਜਿਹਨੂੰ ਕਹਿੰਦੇ ਉਹ ਚੋਂ ਮੇਰੇ ਗੋਲਡ ਆ। ਮੇਰੇ ਆਪਣੀ ਜੂਨੀਅਰ ਨੈਸ਼ਨਲ ਚੋਂ, ਜਿਹੜੀ ਫੈਂਸਿੰਗ ਕਹਿੰਦੀ ਆ ਉਹਨੂੰ, ਜੂਨੀਅਰ ਨੈਸ਼ਨਲ ਚੋਂ ਉਹਦੇ ਚੋਂ ਮੇਰੇ ਸਰਟੀਫਿਕੇਟ ਹੈਗੇ ਆ ਜਿਨ੍ਹਾਂ ਤੇ ਨੈਸ਼ਨਲ ਲਿਖਿਆ ਪਿਆ ਹੈਗਾ, ਜਿਹੜੇ ਅੱਜ ਰੱਦੀ ਹੋਏ ਮੈਨੂੰ ਦਿਖਦੇ ਆ। ਤੇ ਜਦੋਂ ਰੱਦੀ ਹੋਏ ਦਿਖਦੇ ਆ ਫਿਰ ਵੀ ਫੀਲ ਹੁੰਦਾ ਵਾ। ਅੱਜ ਮੈਂ ਤੁਹਾਨੂੰ ਆਪਣੇ ਮੈਡਲ ਦਿਖਾਉਣੀ ਆ, ਕੁਛ ਇਸ ਤਰ੍ਹਾਂ ਦੇ ਆ ਜਿੰਨ- ਜਿਹੜੇ ਬੜੇ ਪਹਿਲਾਂ ਲਏ ਆ, ਉਹ ਟੁੱਟ ਗਏ ਆ। ਤੇ ਉਹ ਵੀ ਮੈਨੂੰ ਮੁਸ਼ਕਲ ਹੋਈ ਕਿ ਮਤਲਬ ਮੈਂ ਅੱਜ ਹੀ ਵੇਖੇ ਤੇ ਉਹ ਵਿੱਚੋਂ ਟੁੱਟੇ ਨਿਕਲੇ ਆ, ਤੇ ਮੈਨੂੰ ਫੀਲ ਹੋਇਆ ਕਿ ਨਹੀਂ, ਕੋਈ ਗੱਲ ਨਹੀਂ।